ਨਾ ਪਹਿਲਾਂ ਤਾਂ ਤੁਸੀਂ ਨਾ ਜਿਹੜੀ ਆ ਦੁੱਖ ਵਾਲੀ ਗੱਲ ਕਰਦੇ ਹੋ, ਇਹਨੂੰ ਛੱਡੋ। ਤੁਸੀਂ ਐਂ ਕਰੋ, ਕੱਪੜੇ ਤਾਰੋ, ਮੇਰੇ ਬਰਾਬਰ ਵਰਕਆਊਟ ਕਰਕੇ ਦਿਖਾਓ। ਮੈਨੂੰ ਬੁਰਾ ਲੱਗਦਾ ਜਦੋਂ ਮੇਰੇ ਤੋਂ ਕੋਈ ਤਰਸ ਕਰਦਾ, ਠੀਕ ਹੈ? ਤਰਸ ਨਾ ਕਰੋ ਪਲੀਜ਼। ਮੈਂ ਆਪਦੇ ਆਪ ਬਹੁਤ ਕੁਝ ਕੀਤਾ, ਬਹੁਤ ਕੁਝ ਕਰਨਾ, ਤੇ ਆਹ ਮਾੜੀ ਗੱਲ ਆ, ਤਰਸ ਨਾ ਕਹੋ। ਬਾਕੀ ਗੱਲਾਂ ਪਤਾ ਲੱਗਦਾ ਅਸਲ 'ਚ ਮੇਰੇ ਬਾਂਹ ਨਹੀਂ ਹੈਗੀ। ਮੈਂ ਜਦੋਂ ਸ਼ੀਸ਼ੇ 'ਚ, ਹੁਣ ਮੈਂ ਬੀਏ ਕੀਤੀ ਆ, ਬੀਐਡ ਕੀਤੀ ਆ, ਐਮਏ ਕੀਤੀ ਆ, ਹੁਣ ਮੈਂ ਅੱਗੇ ਪੀਐਸ ਟੈਟ ਦੋ ਵਾਰ ਕਲੀਅਰ ਆ। ਪਰ ਨਾ ਸਾਡੇ ਅ, ਜੇ ਗੁਰਦੁਆਰੇ ਅ, ਬਾਬਾ ਜੀ ਇਹ ਬੋਲ ਦੇਣ ਵੀ ਭਾਈ ਫਲਾਣੇ ਦਾ ਬਟੂਆ ਲੱਭਿਆ, ਤੁਸੀਂ ਆ ਕੇ ਲੈ ਜਾਓ, ਉਹ ਪੱਕਾ ਮੇਰੇ ਫਾਦਰ ਸਾਹਿਬ ਨੇ ਦਿੱਤਾ ਹੁੰਦਾ ਬਾਬੇ।
ਦੇ ਬਾਹਾਂ ਸਾਰਾ ਕੁਝ ਸਹੀ ਸਲਾਮਤ ਹੁੰਦਾ। ਦੋ ਦਿਨ ਗੇੜੇ ਕੱਢ ਕੇ ਉਹਨਾਂ ਨੂੰ ਐ ਲੱਗਦਾ ਵੀ ਸਾਡੇ ਯਾਰ ਬਾਹਾਂ 'ਚ ਦਰਦ ਕਰਨ ਲੱਗ ਗਿਆ, ਘਰੇ ਜਾ ਕੇ ਬੈਠ ਜੀ। ਪਰ ਇਹਨਾਂ ਤੋਂ ਇੱਕ ਨਵੀਂ ਸਿੱਖਿਆ ਮਿਲਦੀ ਆ ਸਾਨੂੰ।
ਜ਼ਿੰਦਗੀ ਦੀ ਸ਼ੁਰੂਆਤ ਦੇ ਨਾਲ ਨਾਲ ਹਰ ਇੱਕ ਦਾ ਸੁਪਨਾ ਹੁੰਦਾ ਕਿ ਕੁਝ ਬਣ ਕੇ ਦਿਖਾਈਏ, ਪਰ ਇੱਕ ਅਜਿਹੇ ਸ਼ਖਸੀਅਤ ਦੀ ਮਿਸਾਲ ਦੇਵਾਂਗੇ ਤਾਂ ਵੀਡੀਓ ਦੇਖ ਕੇ ਤੁਹਾਨੂੰ ਹਾਸਾ ਵੀ ਆਊਗਾ, ਚੰਗੀ ਵੀ ਲੱਗੂਗੀ। ਪਵਿੱਤਰ ਨਾਮ ਦੇ ਸ਼ਖਸ ਨਾਲ ਮਿਲਾਵਾਂਗੇ। ਇੱਕ ਹਾਦਸਾ ਹੋ ਜਾਂਦਾ ਬੱਸ ਦੇ ਵਿੱਚ, ਨੌਜਵਾਨ ਦੀ ਜਿਹੜੀ ਬਾਂਹ ਕੱਟੀ ਜਾਂਦੀ ਹੈ, ਬਾਂਹ ਕੱਟੀ ਜਾਂਦੀ ਹੈ। ਸੁਪਨਾ ਸੀ ਕਿ ਪੁਲਿਸ ਅਫਸਰ ਬਣਨਾ, ਤਾਂ ਭਰਤੀ ਵੀ ਦੇਖੀ ਸੀ। ਮੇਰੇ ਨਾਲ ਪਵਿੱਤਰ ਮੌਜੂਦ ਨੇ। ਪਵਿੱਤਰ, ਹਾਦਸਾ ਹੋਇਆ, ਦੁੱਖ ਨਹੀਂ ਲੱਗਿਆ? ਸੁਪਨਾ ਸੀ ਜਿਹੜਾ ਵੀ ਬਣ ਜਾਂਗੇ, ਤਾਂ ਉਹ ਵਿੱਚ ਵਿਚਾਲੇ ਰਹਿ ਗਿਆ।
ਜਨਾਬ, ਪਹਿਲਾਂ ਤਾਂ ਤੁਸੀਂ ਨਾ ਜਿਹੜੀ ਆ ਦੁੱਖ ਵਾਲੀ ਗੱਲ ਕਰਦੇ ਹੋ, ਇਹਨੂੰ ਛੱਡੋ। ਤੁਸੀਂ ਐਂ ਕਰੋ, ਕੱਪੜੇ ਤਾਰੋ, ਮੇਰੇ ਬਰਾਬਰ ਵਰਕਆਊਟ ਕਰਕੇ ਦਿਖਾਓ। ਜਿਹੜੇ ਜਿਹੜੇ ਦੇਖ ਰਹੇ ਨੇ ਹਨਾ, ਜਿਨ੍ਹਾਂ ਇਹਨਾਂ ਦਾ ਮਨ ਕਰਦਾ ਜਦ ਮਰਜ਼ੀ ਮੇਰੇ ਨਾਲ ਵਰਕਆਊਟ ਕਰ ਲੈਣਾ, ਠੀਕ ਹੈ? ਕਹਿਣ ਦਾ ਮਤਲਬ ਇੱਕ ਆ ਭਾਜੀ, ਤੁਸੀਂ ਨਾ ਮੈਨੂੰ ਬੁਰਾ ਲੱਗਦਾ ਜਦੋਂ ਮੇਰੇ ਤੋਂ ਕੋਈ ਤਰਸ ਕਰਦਾ, ਠੀਕ ਹੈ? ਤਰਸ ਨਾ ਕਰੋ ਪਲੀਜ਼। ਮੈਂ ਆਪਦੇ ਆਪ ਬਹੁਤ ਕੁਝ ਕੀਤਾ, ਬਹੁਤ ਕੁਝ ਕਰਨਾ, ਤੇ ਆਹ ਮਾੜੀ ਗੱਲ ਆ, ਤਰਸ ਨਾ ਕਹੋ। ਬਾਕੀ ਗੱਲਾਂ ਸਾਰੀਆਂ।
ਲੋਕ ਦੇਖ ਕੇ ਕਹਿੰਦੇ ਨਹੀਂ ਵੀ ਤੇਰੀ ਬਾਂਹ ਨਹੀਂ ਹੈਗੀ, ਤਰਸ ਜਿਵੇਂ ਖਾ ਲੈਂਦੇ ਨੇ ਵੀ ਯਾਰ ਬਹੁਤ ਮਾੜਾ।
ਲੋਕ ਤਰਸ ਖਾਂਦੇ ਨੇ ਜੀ, ਪਰ ਮੈਨੂੰ ਸਭ ਤੋਂ ਜ਼ਿਆਦਾ ਗੁੱਸਾ ਆਉਂਦਾ ਉਦੋਂ। ਮੈਂ ਗੁੱਸਾ ਜਮੇ ਨਹੀਂ ਕਰਦਾ।
ਝੂਠ ਤਾਂ ਨਹੀਂ ਲੱਗਦਾ ਕਿ ਝੂਠ ਹੈ ਇਹ ਤਾਂ?
ਭਾਜੀ ਪਤਾ ਕੀ ਆ, ਮੈਨੂੰ ਤਾਂ ਉਦੋਂ ਪਤਾ ਲੱਗਦਾ ਅਸਲ 'ਚ ਮੇਰੇ ਬਾਂਹ ਨਹੀਂ ਹੈਗੀ, ਮੈਂ ਜਦੋਂ ਸ਼ੀਸ਼ੇ 'ਚ ਖੜਦਾ, ਮੈਨੂੰ ਤਾਂ ਨਹੀਂ ਇਹ ਫੀਲ ਹੀ ਨਹੀਂ ਹੁੰਦਾ, ਠੀਕ ਆ? ਮੈਂ ਅ, ਜਿਹੜੇ ਜਮੀ ਛੋਟੇ ਛੋਟੇ ਬੱਚੇ ਨੇ ਅਠਾਰਾਂ ਦੇ, ਉੱਨੀ ਦੇ, ਇੱਕੀ ਦੇ, ਮੈਂ ਬਰਾਬਰ ਭੱਜਦਾ ਉਹਨਾਂ ਦੇ, ਵਰਕਆਊਟ ਕਰਦਾ ਮੈਂ, ਹਨਾ। ਮੈਂ ਚਲੋ ਮੇਰੇ ਲਵੇ ਵਰਕਆਊਟ ਕਰਦੇ ਨੇ ਉਹ ਬੱਚੇ, ਮੇਰੇ ਤੋਂ ਸਿੱਖਦੇ ਨੇ। ਮੈਂ ਬਹੁਤ ਮਤਲਬ ਪਹਿਲਾਂ ਤੋਂ ਕਰ ਰਿਹਾ ਉਹਨਾਂ ਤੋਂ, ਪਰ ਮੈਂ ਬਰਾਬਰ ਵਰਕਆਊਟ ਕਰਦਾ। ਤੇ ਕਹਿਣ ਦਾ ਮਤਲਬ ਇਹ ਆ ਵੀ ਤਰਸ ਤੁਰਸ ਵਾਲਾ ਕੋਈ ਉਹ ਨਾ ਰੱਖੋ ਤੁਸੀਂ।
ਤਾਂ ਪਵਿੱਤਰ ਸਿੰਘ ਦੇ ਨਾਲ ਤੁਸੀਂ ਉਹਨਾਂ ਦਾ ਸੁਭਾਅ ਵੀ ਦੇਖ ਲਿਓ। ਤਾਂ ਪਵਿੱਤਰ ਸਿੰਘ, ਹਜ਼ਾਰਾਂ ਹੀ ਨੌਜਵਾਨ ਅੱਜ ਭਰਤੀ ਨੇ ਤੁਹਾਡੇ ਸਿਖਾਏ ਹੋਏ, ਉਹਨਾਂ ਦੀ ਟ੍ਰੇਨਿੰਗ ਦੀ ਸ਼ੁਰੂਆਤ ਕਿਵੇਂ ਹੁੰਦੀ ਹੈ? ਹੌਸਲਾ ਆਪਦਾ ਤਾਂ ਟੁੱਟਿਆ ਨਹੀਂ, ਉਹਨਾਂ ਦੀ ਸਟਾਰਟਿੰਗ ਕਿਵੇਂ?
ਉਹ ਸਟਾਰਟਿੰਗ ਐ ਹੁੰਦੀ ਹੈ ਜੀ, ਅਸਲ 'ਚ ਦੋ ਹਜ਼ਾਰ ਸੋਲਾਂ ਦੇ ਵਿੱਚ ਗਿਆਰਾਂ ਮਈ ਦੋ ਹਜ਼ਾਰ ਸੋਲਾਂ ਨੂੰ ਮੇਰਾ ਐਕਸੀਡੈਂਟ ਹੋ ਗਿਆ। ਮੈਂ ਦੌੜ ਛੋਟੇ ਹੁੰਦਿਆਂ ਤੋਂ ਲਾ ਰਿਹਾ, ਤੇ ਉਸ ਤੋਂ ਬਾਅਦ ਨਾ ਅਸਲ 'ਚ ਕੀ ਹੋਇਆ, ਮੈਂ ਦੁਬਾਰੇ ਜਦੋਂ ਮੇਰੇ ਟਾਂਕੇ ਲੱਗੇ ਹੋਏ ਤੇ ਇੱਥੇ ਕਾਫੀ ਲੰਬੇ, ਤੇ ਮੈਨੂੰ ਕੀ ਤੀ ਘਰੇ ਔਖਾ ਲੱਗਦਾ ਸੀ ਬੈਠਣਾ, ਕਿਉਂਕਿ ਆਪਾਂ ਮੇਲ ਪਰਸਨ ਹੁੰਦਾ ਨਾ ਜਿਹੜਾ, ਉਹ ਘਰੇ ਨਹੀਂ ਰਹਿ ਸਕਦਾ। ਫੀਮੇਲ ਪਰਮਾਤਮਾ ਦਾ ਰੂਪ ਨੇ ਜਿਹੜੇ ਬੈਠੇ ਰਹਿੰਦੇ ਨੇ।
ਅਤੇ ਮੈਂ ਅਸਲ 'ਚ ਮੈਨੂੰ ਔਖਾ ਲੱਗਦਾ ਸੀ ਘਰੇ ਬੈਠਣਾ। ਮੈਂ ਕੀ ਆ, ਮਤਲਬ ਬਾਹਰ ਆ ਜਾਂਦਾ ਸੀ ਗਰਾਊਂਡ, ਤੁਰਦਾ ਤਰਦਾ ਸੀ। ਉਸ ਤੋਂ ਬਾਅਦ ਉੱਥੇ ਫੌਜ ਵਾਲੇ ਮੁੰਡੇ ਭੱਜਦੇ ਹੁੰਦੇ ਸੀ, ਉਹ ਕਹਿੰਦੇ ਤੇ ਬਾਈ ਤੁਸੀਂ ਅਜੇ ਰੈਸਟ ਕਰੋ। ਮੈਂ ਉਹਨਾਂ ਨੂੰ ਕਿਹਾ ਮੈਂ ਵੀ ਕ੍ਰੋਸ ਕੰਟਰੀ ਕਦੋਂ ਭੱਜੋਗੇ? ਉਹ ਕਹਿੰਦੇ ਸ਼ਨੀਵਾਰ। ਮੈਂ ਵੀ ਸਲੋ ਰਨਿੰਗ ਭੱਜੂਗਾ ਯਾਰ ਤੁਹਾਡੇ ਨਾਲ, ਕੋਈ ਗੱਲ ਨਹੀਂ। ਉਹ ਕਹਿੰਦੇ ਭਾਈ ਠੀਕ ਹੋ ਜਾਓ, ਕੋਈ ਨਾ ਤੁਸੀਂ ਭੱਜਿਓ। ਪਰ ਅਸਲ 'ਚ ਮੇਰਾ ਕੀ ਸੀ, ਮੈਨੂੰ ਐ ਸੀ ਵੀ ਨਹੀਂ ਯਾਰ ਦੁਬਾਰੇ ਉਵੇਂ ਕਰਨਾ ਹੈ ਨਾ, ਇਹ ਵੀ ਉਹ ਨਹੀਂ ਹੋਣਾ ਚਾਹੀਦਾ ਵੀ ਤੂੰ ਕਿਸੇ ਪੱਖੋਂ ਯਾਰ ਵੀ ਪਿੱਛੇ ਆ ਜਾਂ ਕੋਈ ਤੈਨੂੰ ਐਂ ਕਹਦੇ ਵੀ ਨਹੀਂ ਯਾਰ ਐਂ ਹੋ ਗਿਆ, ਐਂ ਹੋ ਗਿਆ, ਉਹ ਨਹੀਂ, ਵੀ ਸਾਰੇ ਐਂ ਕਹਿਣ ਵੀ ਯਾਰ ਕਮਾਲ ਆ।
ਪਵਿੱਤਰ ਦਾ ਏਮ ਕੀ ਸੀ ਵੀ ਬਣਨਾ ਕੀ ਹੈ?
ਸਰ ਉਦੋਂ ਤਾਂ ਐਵੇਂ ਤੀ ਵੀ ਹਾਂ ਚਲੋ ਸਿਲੈਕਸ਼ਨ ਹੋ ਜੇ ਬੀ ਐਸ ਐਫ 'ਚ ਨਾ, ਕਿਤੇ ਨਾ ਕਿਤੇ ਆ ਕੇ ਦੇਸ਼ ਦੀ ਸੇਵਾ ਸੇਵਾ ਕਰਾਂਗੇ। ਸੇਵਾ ਤਾਂ ਚਲੋ ਇੱਧਰ ਵੀ ਚੱਲ ਰਹੀ ਆ, ਪਰ ਉਹ ਇੱਕ ਵੱਖਰੀ ਸੇਵਾ ਸਰ ਹੈ ਨਾ, ਐਂ ਹੋ ਜਾਂਦਾ। ਅਤੇ ਬਾਕੀ ਉਦੋਂ ਚਲੋ ਉਹ ਨਹੀਂ ਹੋਇਆ, ਹੁਣ ਦੁਬਾਰੇ ਖੱਬਾ ਹੱਥ ਸਟਾਰਟ ਕੀਤਾ ਐਜੂ ਐਜੂਕੇਸ਼ਨ ਵਾਲੇ ਪਾਸੇ ਵੀ ਆਪਾਂ। ਹੁਣ ਮੇਰੀ ਉਦੋਂ ਪਲੱਸ ਟੂ ਤੀ, ਹੁਣ ਮੈਂ ਬੀ ਏ ਕੀਤੀ ਆ, ਬੀ ਐਡ ਕੀਤੀ ਆ, ਐਮ ਏ ਕੀਤੀ ਆ, ਹੁਣ ਮੈਂ ਅੱਗੇ ਪੀ ਐਸ ਟੈਟ ਦੋ ਵਾਰ ਕਲੀਅਰ ਆ ਮੇਰਾ, ਅਤੇ ਆਹ ਹੁਣ ਮੈਂ ਅੱਗੇ ਮਾਸਟਰ ਕੇਡਰ ਦਊਂਗਾ, ਤਿਆਰੀ ਚੱਲ ਰਹੀ ਆ, ਦਿਨ ਰਾਤ ਪੜ੍ਹਦੇ ਰਹਿੰਦੇ ਹਾਂ।
ਲੋਕ ਸੁਣ ਕੇ ਹੈਰਾਨ ਨਹੀਂ ਹੁੰਦੇ ਵੀ ਐਡੇ ਹਾਦਸੇ ਤੋਂ ਬਾਅਦ ਪਵਿੱਤਰ ਨੇ ਇੰਨਾ ਕੁਝ ਪੜ੍ਹ ਲਿਆ?
ਹਾਂ ਸਰ, ਇੱਕ ਨਾ ਜਦੋਂ ਮੈਂ ਪੀ ਜੀ ਆਈ ਪਿਆ ਤੀ, ਤੇਈ ਕੁ ਦਿਨ ਲਾਏ ਹੋਏ ਨੇ ਉੱਥੇ ਪਿਆ ਤੀ ਨਾ, ਉਦੋਂ ਮਤਲਬ ਮੈਂ ਇੱਕ ਚੀਜ਼ ਸੋਚ ਰਿਹਾ ਸੀ ਵੀ ਦੋ ਗੱਲਾਂ ਨੇ, ਇੱਕ ਤਾਂ ਵੀ ਜੇ ਹੌਸਲਾ ਛੱਡ ਗਿਆ ਮਿੱਤਰਾ ਫਿਰ ਤਾਂ ਵਿਰੋਧੀ ਨੇ ਜਿਹੜੇ ਪੁੱਠੀਆਂ ਛਾਲਾਂ ਮਾਰਨਗੇ, ਵੀ ਜੇ ਹੌਸਲਾ ਨਹੀਂ ਛੱਡਿਆ ਐਂ ਹਿੱਕ ਠੋਕ ਕੇ ਖੜਾ ਹੋ ਗਿਆ ਵੀ ਸਾਰੇ ਕਹਿਣਗੇ ਯਾਰ ਆਹ ਬੰਦਾ ਕਮਾਲ ਆ ਯਾਰ, ਔਰ ਤੇਰੇ ਤੋਂ ਉਹਨਾਂ ਦੇ ਬੱਚੇ ਸਿੱਖ ਸਿੱਖਣ ਆਉਣਗੇ ਹੈ ਨਾ। ਅਤੇ ਹੁਣ ਉਹ ਗੱਲਾਂ ਸੱਚ ਹੋਈਆਂ ਨੇ ਭਾਜੀ, ਬਹੁਤ ਉਹਨਾਂ ਦੇ ਜਿਹੜੇ ਮੇਰੇ ਵਿਰੋਧੀ ਤੇ ਉਹਨਾਂ ਦੇ ਬੱਚੇ ਸਿੱਖਣ ਆਏ ਨੇ ਮੇਰੇ ਤੋਂ, ਔਰ ਵਿਰੋਧੀ ਮੈਨੂੰ ਤਾਂ ਬੁਲਾਉਂਦੇ ਨਹੀਂ, ਆਪਦੇ ਬੱਚਿਆਂ ਨੂੰ ਜ਼ਰੂਰ ਕਹਿੰਦੇ ਨੇ ਉਹ ਵੀ ਉਹ ਬੰਦੇ ਨੂੰ ਯਾਰ ਉਹ ਤੋਂ ਨੋਟ ਕਰੋ ਕੁਛ, ਬਾਕੀ ਗੱਲਾਂ ਸਾਰੀਆਂ।
ਲੋਕ ਇਹ ਤਾਂ ਨਹੀਂ ਕਹਿੰਦੇ ਪਵਿੱਤਰ ਨੇ ਕਮਾਲ ਕਰਤੀ?
ਲੋਕ ਕਹਿੰਦੇ ਨੇ ਜੀ ਕਮਾਲ ਤਾਂ ਮਤਲਬ ਬਹੁਤ ਉਹ ਕਹਿੰਦੇ ਨੇ ਮੈਨੂੰ, ਬਹੁਤ ਮੇਰੇ ਨਾਲ ਦੇ ਕਹਿੰਦੇ ਯਾਰ ਬਈ ਮੋਟੀਵੇਸ਼ਨ ਹੁੰਦੀ ਆ ਤੁਹਾਡੇ ਤੋਂ, ਜਦੋਂ ਤੁਹਾਡੇ ਕੋਲ ਬਹਿ ਜਾਂਦੇ ਆ ਸਾਡੇ ਰੋਂਗਟੇ ਖੜ੍ਹੇ ਹੋ ਜਾਂਦੇ ਨੇ। ਬਹੁਤ ਐਂ ਕਹਿੰਦੇ ਨੇ ਵੀ ਯਾਰ ਭਾਈ ਅਸੀਂ ਗਿਰੇ ਹੁੰਦੇ ਹਾਂ, ਤੁਸੀਂ ਖੜ੍ਹੇ ਕਰ ਦਿੰਦੇ ਹੋ ਸਾਨੂੰ, ਅਤੇ ਅਸੀਂ ਪੜ੍ਹਦੇ ਨਹੀਂ, ਅਸੀਂ ਕਈ ਵਾਰ ਸਾਡਾ ਐਂ ਲੰਘ ਜਾਂਦਾ ਹਫ਼ਤਾ, ਜਦੋਂ ਤੁਸੀਂ ਸਾਨੂੰ ਮਿਲਦੇ ਹੋ ਉਦੋਂ ਐਂ ਲੱਗਦਾ ਵੀ ਨਹੀਂ ਯਾਰ ਸਟਰਗਲ ਕਰਨਾ ਚਾਹੀਦਾ ਬੰਦੇ ਨੂੰ। ਅਤੇ ਉਹ ਕਿਉਂਕਿ ਮੈਂ ਮਤਲਬ ਇੱਕ ਤਾਂ ਭਾਜੀ ਪਤਾ ਕੀ ਆ, ਜਿਵੇਂ ਆਪਾਂ ਕਹਿੰਦੇ ਨੇ ਬੰਦਾ ਰੋ ਪੈਂਦਾ, ਮੈਂ ਦੋ ਹਜ਼ਾਰ ਨੌ 'ਚ ਮੇਰਾ ਰੋਣਾ ਆ ਗਿਆ ਸੀ, ਮੇਰੇ ਦਾਦਾ ਜੀ ਨਾਲ ਮੇਰਾ ਬਾਹਲਾ ਪਿਆਰ ਸੀ, ਉਦੋਂ ਮੈਂ ਥੋੜ੍ਹਾ ਜਿਹਾ ਛੋਟਾ ਵੀ ਸੀ, ਉਦੋਂ ਮੇਰਾ ਰੋਣਾ ਆ ਗਿਆ ਸੀ, ਮੈਂ ਆਪਦੀ ਸੁਰਤ 'ਚ ਕਦੇ ਊਂ ਰੋਇਆ ਨਹੀਂ ਹੈ ਨਾ। ਆ ਪੀ ਜੀ ਆਈ ਮੈਂ ਲਾ ਕੇ ਆਇਆ ਕਿੰਨਾ ਟਾਈਮ, ਉਸ ਤੋਂ ਬਿਨਾਂ ਵੀ ਕਿੰਨੇ ਸਾਲ ਹੋ ਗਏ ਮੇਰਾ ਐਕਸੀਡੈਂਟ ਹੋਏ ਨੂੰ, ਮੈਂ ਰੋਇਆ ਨਹੀਂ ਕਿਸੇ ਸਿਚੁਏਸ਼ਨ 'ਤੇ। ਬਹੁਤ ਚੱਲਦੀਆਂ ਰਹਿੰਦੀਆਂ ਨੇ ਜ਼ਿੰਦਗੀ 'ਚ ਹਰੇਕ ਬੰਦੇ ਦੇ, ਹੈ ਨਾ ਜੀ। ਅਤੇ ਪਰ ਇਹ ਇਹ ਨਾ ਪਤਾ ਕੀ, ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਅਸਲ 'ਚ ਵੀ ਮੈਨੂੰ ਇਹ ਚੀਜ਼ ਨਾ ਬੁਰੀ ਲੱਗਦੀ ਆ ਵੀ ਜਦੋਂ ਮੇਰੇ 'ਤੇ ਕੋਈ ਤਰਸ ਕਰਦਾ, ਵੀ ਜੇ ਕੋਈ ਮੈਨੂੰ ਐਂ ਸਮਝ ਲੇ ਵੀ ਯਾਰ ਇਹ ਤਾਂ ਖਤਮ ਆ ਨਾ, ਇਹ ਬੁਰਾ ਲੱਗਦਾ ਮੈਨੂੰ। ਐਂ ਜਿਹਾ ਲੱਗਦਾ ਵੀ ਜੇ ਮੈਂ ਪਰਮਾਤਮਾ ਸਭ ਨੂੰ ਲੈ ਕੇ ਜਾਂਦਾ, ਜੇ ਮੈਨੂੰ ਉਹ ਲੈ ਕੇ ਜਾਵੇ ਨਾ ਤਾਂ ਮੈਂ ਐਨ ਸਹੀ ਸਲਾਮਤ ਹੋਵਾਂ ਅਤੇ ਸਾਰੇ ਮਤਲਬ ਜ਼ਿੰਦਗੀ ਭਰ ਮੋਟੀਵੇਟ ਰਹਿਣ ਮੇਰੇ ਤੋਂ ਵੀ ਆਹ ਬੰਦਾ ਕਮਾਲ ਆ ਯਾਰ।
ਪਵਿੱਤਰ ਨੂੰ ਕਦੇ ਚਾਰ ਬੰਦਿਆਂ 'ਚ ਕਹਿ ਨਹੀਂ ਯਾਰ ਇਹ ਮੁੰਡੇ ਦਾ ਆਪਾਂ ਕੰਮ ਕਰਨਾ ਜਾਂ ਇਹਨੂੰ ਭਰਤੀ ਕਰਾਉਣਾ, ਜਦੋਂ ਹਾਦਸਾ ਹੋਇਆ, ਹਾਦਸਾ ਕਿਵੇਂ ਹੋਇਆ ਸੀ? ਪਹਿਲਾਂ ਹਾਦਸੇ ਦਾ ਜ਼ਿਕਰ ਕਰੋ।
ਹਾਦਸਾ ਸਰ ਬਸ ਐਵੇਂ ਹੀ ਹੋਇਆ ਤੀ, ਕੁੱਲ ਮਿਲਾ ਕੇ ਜਦੋਂ ਸਿਲੈਕਸ਼ਨ ਹੋਈ ਹੈ ਬੀ ਐਸ ਐਫ 'ਚ, ਉਹ ਡੇਢ ਸਾਲ ਲਾ ਜਾਂਦੇ ਨੇ ਲਿਜਾਣ ਨੂੰ ਬੀ ਐਸ ਐਫ ਵਾਲੇ।
ਸਾਰਾ ਕਲੀਅਰ ਹੋ ਗਿਆ ਸੀ। ਪਰ ਅਸੀਂ ਕੀ ਤੀ ਕੁੱਲ ਮਿਲਾ ਕੇ ਮੈਨੂੰ, ਮੈਂ ਉਦੋਂ ਦਿਹਾੜੀ ਦਾ ਕੰਮ ਕਰਦਾ ਸੀ, ਕਾਰਪੈਂਟਰ ਦਾ ਕੰਮ ਕਰਦਾ ਸੀ, ਅਤੇ ਉਦੋਂ ਮੈਨੂੰ ਸੀਨੀਅਰ ਬੰਦੇ ਤੁਹਾਡੇ ਵਰਗੇ ਕਹਿਣ ਲੱਗ ਗਏ, ਕਹਿੰਦੇ ਯਾਰ ਤੂੰ ਹੁਣ ਪੜ੍ਹ, ਛੱਡ ਦੇ ਇਹ ਕੰਮ ਕਰ, ਕੋਈ ਗੱਲ ਨਹੀਂ, ਹੋ ਜੂ ਸੈੱਟ ਹੌਲੀ ਹੌਲੀ ਘਰ, ਹੁਣ ਤੇਰਾ ਇੱਧਰ ਹੋ ਗਿਆ, ਹੌਲੀ ਹੌਲੀ ਹੋ ਜੂ। ਅਤੇ ਹਰੇਕ ਬੰਦਾ ਘਰ ਸੈੱਟ ਕਰਨ ਦੀ ਲੱਗਿਆ ਹੋਇਆ, ਤੁਹਾਨੂੰ ਪਤਾ ਹੀ ਆ। ਅਤੇ ਉਦੋਂ ਨਾ ਫਿਰ ਕੀ ਕੀਤਾ, ਉਦੋਂ ਇੱਕ ਸਰਕਲ ਬਣਾਇਆ I T I ਪਟਿਆਲੇ ਲਾਗੇ ਕਰਨ, ਉੱਥੋਂ ਪੜ੍ਹ ਕੇ ਆ ਰਹੇ ਤੇ ਅਤੇ ਇੱਧਰੋਂ ਇੱਕ ਪੀ ਆਰ ਟੀ ਸੀ ਜਾ ਰਹੀ ਤੀ, ਇੱਕ ਬ- ਆ ਰਹੀ ਤੀ, ਅਤੇ ਇਹ ਬਠਿੰਡਾ ਟੂ ਚੰਡੀਗੜ੍ਹ ਰੋਡ ਬਣ ਰਿਹਾ ਤੇ ਉਦੋਂ ਵੱਡਾ। ਉਦੋਂ ਸਰ ਇਹ ਆਪਸ 'ਚ ਟਕਰਾ ਗਈਆਂ ਬੱਸਾਂ, ਬੱਸ ਬੱਸ ਦੇ ਵਿੱਚ ਵਗ ਗਈ। ਉਹਦੇ ਕਰਕੇ ਇਹ ਕੂਹਣੀ ਜ਼ਿਆਦਾ ਖਰਾਬ ਹੋਣ ਕਰਕੇ ਫਿਰ ਇਹ ਕੱਟਣੀ ਪੈ ਗਈ।
ਅ, ਪਵਿੱਤਰ, ਕਦੇ ਕਦੇ ਇਹ ਨਹੀਂ ਲੱਗਦਾ, ਕਿਉਂਕਿ ਇਸ ਟ੍ਰੇਨਿੰਗ ਦੀ ਗੱਲ ਕੀਤੀ, ਹਜ਼ਾਰਾਂ ਬੱਚੇ ਤੁਸੀਂ ਭਰਤੀ ਕਰਵਾਤੇ, ਲੱਖਾਂ ਰੁਪਏ ਲੈ ਲੈਂਦੇ ਨੇ ਟ੍ਰੇਨਿੰਗਾਂ ਦੇ, ਖੁਦ ਵੀ ਘਰੋਂ ਠੀਕ ਠਾਕ ਹੋ, ਤਾਂ ਇਹ ਨਹੀਂ ਹੋਇਆ ਕਦੇ ਫੀਸ ਲੈ ਲਈਏ, ਘਰ ਕਿਵੇਂ ਗੁਜ਼ਾਰਾ ਹੋਊਗਾ ਤੁਹਾਡਾ?
ਸਰ ਇੱਕ ਤਾਂ ਅ, ਮੇਰਾ ਨਾ ਮੈਂ ਨੰਬਰ ਪਾ ਰੱਖਿਆ ਇਹਦੇ 'ਤੇ ਹੈ ਨਾ, ਮੇਰੇ ਪੇਜ 'ਤੇ, ਸੋਸ਼ਲ ਮੀਡੀਆ 'ਤੇ।
ਸੋਸ਼ਲ ਮੀਡੀਆ
ਮੈਨੂੰ ਬਹੁਤ ਲੋਕ ਫੋਨ ਕਰਦੇ ਨੇ ਜਿਹੜੇ ਮੈਨੂੰ ਕਹਿੰਦੇ ਨੇ ਬੀਬਾ ਜੀ ਦੇ ਦਾਂਗੇ ਪੈਸੇ, ਤਿੰਨ ਲੱਖ ਦੇ ਦਾਂਗੇ, ਚਾਰ ਦੇ ਦਾਂਗੇ, ਫਲਾਣਾ ਕਰ ਦਿੰਦੇ ਹਾਂ, ਢਿਮਕਾ ਕਰ ਦਿੰਦੇ ਹਾਂ। ਤੁਸੀਂ ਮੰਨੋਗੇ ਆਪਾਂ ਕਰੋੜਾਂ ਰੁਪਈਏ ਇਕੱਠਾ ਕਰ ਸਕਦੇ ਹਾਂ ਇਹ 'ਚੋਂ। ਪਰ ਭਾਅ ਜੀ ਸਾਨੂੰ ਨਾ ਘਰੋਂ ਥੋੜ੍ਹਾ ਜਿਹਾ ਕੁਛ ਅੱਡ ਸਿਖਾਇਆ ਗਿਆ। ਸਾਨੂੰ ਘਰੋਂ ਥੋੜ੍ਹਾ ਜਿਹਾ, ਅਸੀਂ ਮੈਂ ਗਰੀਬ ਫੈਮਿਲੀ ਤੋਂ ਹਾਂ, ਸਾਨੂੰ ਐਂ ਜਿਹੀ ਸਿਖਾਇਆ ਗਿਆ ਵੀ ਮਤਲਬ ਵੀ ਐਵੇਂ ਰਹਿਣਾ ਕੁੱਲ ਮਿਲਾ ਕੇ ਯਾਰ, ਵੀ ਸਾਰੇ ਗੱਲ ਕਰਨ, ਵੀ ਆਹ ਨਾ ਹੋਵੇ ਕੋਈ ਐਂ ਨਾ ਕਹਿ ਦੇ ਵੀ ਠੱਗੀ ਮਾਰ ਗਿਆ। ਅੱਛਾ ਇੱਕ ਮੈਂ ਤੁਹਾਨੂੰ ਥੋੜ੍ਹੀ ਜਿਹੀ ਗੱਲ ਹੋਰ ਦੱਸਣਾ ਵੀ ਜਿਵੇਂ ਨਾ ਮੇਰੇ ਫਾਦਰ ਸਾਹਿਬ ਨੇ, ਉਹ ਉਹਨਾਂ ਦੀ ਮਿਸਾਲ ਆਲੇ ਦੁਆਲੇ ਪਿੰਡਾਂ 'ਚ ਇਮਾਨਦਾਰੀ 'ਚ ਹੈ ਨਾ। ਅਤੇ ਮੈਨੂੰ ਐਂ ਜਿਹਾ ਲੱਗਦਾ ਵੀ ਯਾਰ ਤੂੰ ਕਿਹਦਾ ਮੁੰਡਾ, ਤੂੰ ਮਤਲਬ ਇਮਾਨਦਾਰੀ ਰਹਿਣਾ ਕੁੱਲ ਮਿਲਾ ਕੇ ਹੈ ਨਾ, ਅਤੇ ਆਪਾਂ ਉਹ ਅੱਗੇ ਲੈ ਕੇ ਜਾਣੀ ਆ ਚੀਜ਼।
ਖੂਨ ਉਹੀ ਹੈ।
ਅਤੇ ਉਹਨਾਂ ਦਾ ਇਮਾਨਦਾਰੀ 'ਚ ਇੰਨਾ ਮੰਨਿਆ ਹੋਇਆ, ਬਹੁਤ ਵਾਰ ਨਾ ਸਾਡੇ ਜੇ ਗੁਰਦੁਆਰੇ ਬਾਬਾ ਜੀ ਇਹ ਬੋਲ ਦੇਣ ਵੀ ਭਾਈ ਫਲਾਣੇ ਦਾ ਬਟੂਆ ਲੱਭਿਆ, ਤੁਸੀਂ ਆ ਕੇ ਲੈ ਜਾਓ, ਉਹ ਪੱਕਾ ਮੇਰੇ ਫਾਦਰ ਸਾਹਿਬ ਨੇ ਦਿੱਤਾ ਹੁੰਦਾ ਬਾਬੇ ਨੂੰ।
ਅੱਛਾ।
ਹਾਂ, ਹੈ ਨਾ, ਅਤੇ ਉਹਦੇ ਕਰਕੇ ਮੈਨੂੰ ਐਂ ਲੱਗਦਾ ਉਹ ਮੈਂ ਰੱਖਾਂ ਅੱਗੇ ਚਲਾ ਕੇ।
ਪਵਿੱਤਰ, ਸਕੂਨ ਕਿਵੇਂ, ਕਿਸ ਚੀਜ਼ ਨਾਲ ਮਿਲਦਾ ਹੈ ਜ਼ਿੰਦਗੀ ਦੇ ਵਿੱਚ? ਹੁਣ ਵੀ ਤੁਸੀਂ ਸਟਰਗਲ ਕਹਾਂਗੇ, ਮਿਹਨਤ ਕਰ ਰਹੇ ਹੋ, ਪੇਪਰ ਦੀ ਤਿਆਰੀ ਕਰ ਰਹੇ ਹੋ, ਸਕੂਨ ਕਿੱਥੇ ਆ ਕੇ ਮਿਲਦਾ?
ਸਕੂਨ ਭਾਅ ਜੀ ਕਈ ਚੀਜ਼ਾਂ ਨਾਲ ਹੁੰਦਾ ਕੁੱਲ ਮਿਲਾ ਕੇ ਵੀ ਜਿਵੇਂ ਇੱਕ ਤਾਂ ਜਿਹੜੇ ਆਪਣੇ ਬੱਚੇ ਨੇ ਹੈ ਨਾ, ਜਾਂ ਮੇਰੇ ਨਾਲ ਇੱਥੇ ਭੱਜਦੇ ਨੇ ਸਟੂਡੈਂਟ ਨੇ, ਚਾਹੇ ਭਰਾ ਨੇ ਲਾ ਲਓ ਹੈ ਨਾ, ਅਤੇ ਉਹ ਕੁਛ ਬਣਨ ਹੈ ਨਾ, ਅਤੇ ਮੇਰਾ ਜਿਹੜਾ ਕੁੱਲ ਮਿਲਾ ਕੇ ਮੈਂ ਮੇਰੇ 'ਤੇ ਕੋਈ ਤਰਸ ਨਾ ਕਰੇ, ਮੈਂ ਆਪਦੇ ਸਟਰਗਲ ਨਾਲ ਬਣਾ, ਸਾਰੇ ਮੇਰੀ ਗੱਲ ਕਰਨ ਵੀ ਹਾਂ ਯਾਰ ਉਹ ਮੁੰਡਾ ਦੇਖ ਯਾਰ ਤੂੰ ਵੀ ਚੱਕ ਫੱਟੇ। ਮੈਂ ਬੱਚਾ ਬੱਚਿਆਂ ਨੂੰ ਮੋਟੀਵੇਟ ਕਰਨ ਮੈਨੂੰ ਦੇਖ ਕੇ, ਜਿਵੇਂ ਉਹ ਆਪਾਂ ਪਹਿਲਾਂ ਵੀ ਗੱਲ ਕਰਕੇ ਹਟੇ ਹਾਂ, ਅਤੇ ਉਹ ਚੀਜ਼ ਨਾਲ ਸਕੂਨ ਬਾਹਲਾ ਮਿਲਦਾ। ਅੱਛਾ ਇੱਕ ਥੋੜ੍ਹੀ ਜਿਹੀ ਹੋਰ ਗੱਲ ਦੱਸਣੀ ਚਾਹੁੰਦਾ ਮੈਂ, ਏ ਆਰ ਓ ਫਿਰੋਜ਼ਪੁਰ ਦਾ ਰਿਜ਼ਲਟ ਆਇਆ ਮਹੀਨਾ ਪਹਿਲਾਂ, ਕਿਸੇ ਮਾਤਾ ਨੇ ਮੈਨੂੰ ਫੋਨ ਕੀਤਾ, ਉਹ ਕਹਿੰਦੀ ਵੀ ਪੁੱਤ ਤੂੰ ਨਾ ਫਲਾਣਾ ਬੋਲਦਾ? ਮੈਂ ਹਾਂਜੀ। ਕਹਿੰਦੀ ਪੁੱਤ ਤੂੰ ਸਾਡੇ ਘਰ ਦਾ ਰੱਬ ਆ। ਮੈਂ ਕਿਹਾ ਜੀ ਮੈਂ ਰੱਬ ਕਿ ਕਿਹੜੀ ਗੱਲ 'ਚ ਆ, ਮੈਂ ਤਾਂ ਸਾਡੇ ਬਹੁਤ ਛਿੱਤਰ ਲੱਗਦੇ ਨੇ ਘਰੇ, ਤੁਸੀਂ ਆਇਓ ਕਦੇ ਘਰੇ। ਉਹ ਕਹਿੰਦੀ ਵੀ ਨਹੀਂ ਨਹੀਂ ਬੇਟਾ, ਵੀ ਅਸਲ 'ਚ ਨਾ ਮੇਰੇ ਦੋ ਮੁੰਡੇ ਹੋਏ ਨੇ ਇਸ ਵਾਰ ਫੌਜ 'ਚ, ਤੈਨੂੰ ਮੈਸੇਜ ਵੀ ਕਰ ਰਹੇ ਨੇ। ਮੈਂ ਕਿਹਾ ਅੱਛਾ ਜੀ, ਉਹ ਤੁਹਾਡੇ ਬੱਚੇ ਨੇ। ਉਹਦੇ ਮਾਤਾ ਦੇ ਪੰਜ ਬੱਚੇ ਨੇ, ਤਿੰਨ ਕੁੜੀਆਂ ਨੇ, ਦੋ ਮੁੰਡੇ ਨੇ। ਉਹ ਦੋ ਮੁੰਡੇ ਉਹਦੇ ਸ ਮਤਲਬ ਇੱਕ ਮੁੰਡੇ ਦੀ ਲਾਸਟ ਭਰਤੀ ਆ, ਇੱਕ ਦੀ ਸੈਕਿੰਡ ਆ, ਲਾਸਟ ਆ। ਉਹ ਦੋਏ ਮੁੰਡੇ ਹੋਏ ਨੇ ਮਾਤਾ ਦੇ, ਅਤੇ ਉਹ ਕਹਿੰਦੀ ਪੁੱਤ ਇਹ ਟ੍ਰੇਨਿੰਗ 'ਤੇ ਜਾ ਰਹੇ ਨੇ ਕੱਲ੍ਹ ਨੂੰ, ਅਸੀਂ ਪੂਰੀ ਫੈਮਿਲੀ ਤੇਰੇ ਕੋਲ ਆ ਕੇ ਜਾਵਾਂਗੇ, ਤੇਰਾ ਬਹੁਤ ਧੰਨਵਾਦ ਆ, ਤੂੰ ਸਾਡੇ ਨਾਲ ਇੱਕ ਵਾਰ ਲੜਿਆ ਤੀ ਛੇ ਮਹੀਨੇ, ਅਸੀਂ ਰਿਸ਼ਵਤ ਦੇ ਰਹੇ ਤੇ ਕਿਸੇ ਨੂੰ, ਔਰ ਤੂੰ ਸਾਡੇ ਨਾਲ ਲੜ ਪਿਆ ਤੀ, ਤੈਨੇ ਇਹ ਗੱਲ ਕਹੀ ਤੀ ਵੀ ਰਿਸ਼ਵਤ ਦੇਣ ਦੀ ਲੋੜ ਨਹੀਂ, ਕੋਈ ਰਿਸ਼ਵਤ ਨਹੀਂ ਚੱਲਦੀ। ਅਤੇ ਉਹ ਤਾਂ ਧੰਨਵਾਦ ਕਰ ਰਹੇ ਤੇ ਵੀ ਤੈਨੇ ਸਾਡਾ ਪੰਜ ਲੱਖ ਰੁਪਏ ਬਚਾਤਾ, ਢਾਈ ਢਾਈ ਲੱਖ ਰੁਪਏ ਦੇ ਰਹੇ ਤੇ ਕਿਸੇ ਨੂੰ ਉਹ, ਔਰ ਕੋਈ ਰਿਟਾਇਰ ਫੌਜੀ ਅਕੈਡਮੀ ਵਾਲਾ ਲੈ ਰਿਹਾ ਤੀ ਉਹਨਾਂ ਤੋਂ।
ਕਦੇ ਪ੍ਰੈਕਟਿਸ ਕਰਦੇ ਕੋਈ ਦਿੱਕਤ ਆਈ ਹੈ ਕੁਛ ਚੀਜ਼ ਕਰਨ ਦੀ, ਕੋਈ ਸਟੈਪ ਵਗੈਰਾ ਕਰਨ ਦੀ ਜਾਂ ਪੜ੍ਹਾਈ ਦੇ ਵਿੱਚ ਕੋਈ ਦਿੱਕਤ ਆਈ ਹੋਵੇ?
ਹਾਂਜੀ ਭਾਜੀ, ਜਿਵੇਂ ਨਾ ਅਸਲ 'ਚ ਦਿੱਕਤਾਂ ਚਲੋ ਚੱਲਦੀਆਂ ਰਹਿੰਦੀਆਂ ਨੇ, ਮੈਂ ਦਿੱਕਤਾਂ ਨੂੰ ਉਹ ਮੰਨਦਾ ਵੀ ਕੋਈ ਗੱਲ ਨਹੀਂ ਯਾਰ, ਸਭ ਦੇ ਆ ਰਹੀਆਂ ਨੇ ਇਹ, ਹੈ ਨਾ। ਅਤੇ ਦੇਖੋ ਬਾਂਹ ਮੇਰੇ ਹੈ ਨਹੀਂ, ਕੁਛ ਕੁ ਐਕਸਰਸਾਈਜ਼ਾਂ ਜਿਹੀਆਂ ਨੇ ਬਾਂਹ ਤੋਂ ਬਿਨਾਂ, ਜਿਵੇਂ ਜਿਵੇਂ ਡੈੱਡ ਲਿਫਟ ਹੀ ਲਾਉਣਾ ਮੈਂ, ਹੈ ਨਾ। ਮੈਂ ਕੀ ਕਰਦਾ, ਨਾਲ ਦਾ ਇੱਧਰ ਸਟੂਡੈਂਟ ਖੜ੍ਹਾ ਲੈਂਦਾ ਮੈਂ, ਅਸੀਂ ਡੈੱਡ ਲਿਫਟ ਐਂ ਲਾ ਲੈਂਦੇ ਹਾਂ ਕੁੱਲ ਮਿਲਾ ਕੇ ਦੋਨੋਂ ਪਾ ਕੇ ਬੈਲਟ। ਮੇਰਾ ਮੋਟਿਵ ਕੀ ਆ? ਮੇਰਾ ਮੋਟਿਵ ਇਹ ਆ ਭਾਜੀ ਵੀ ਨਸ਼ਿਆਂ ਤੋਂ ਬਿਨਾਂ, ਜਿਹੜੇ ਨਸ਼ੇ ਚੱਲ ਰਹੇ ਨੇ ਗੇਮਾਂ ਦੇ ਵਿੱਚ, ਗਰਾਊਂਡ ਦੇ ਵਿੱਚ, ਸਟੀਰੋਇਡ ਤੋਂ ਬਿਨਾਂ ਬਾਡੀ ਫਿੱਟ ਰੱਖਣੀ ਆ, ਦੇਸੀ ਡਾਈਟ ਖਾਂਦੇ ਰਹਿਣਾ ਅਤੇ ਇੱਕ ਮੋਟੀਵੇਸ਼ਨ ਬਣ ਕੇ ਰਹਿਣਾ ਯਾਰ। ਸਾਰੇ ਚਿੱਟੇ ਵਾਲੇ ਇਹ ਸੋਚਣ, ਉਹਨਾਂ ਦੇ ਮਾਂ ਬਾਪ ਉਹਨਾਂ ਨੂੰ ਐਂ ਕਹਿਣ ਚਿੱਟੇ ਵਾਲਿਆਂ ਨੂੰ ਵੀ ਯਾਰ ਆਹ ਵੀ ਮੁੰਡਾ ਇੱਕ, ਹੈ ਨਾ, ਵੀ ਆਹ ਮਿਸਾਲ ਬਣਨਾ ਆਪਾਂ ਵੀ ਉਹ ਸਾਰੇ।
ਮਿਸਾਲ ਬਣਨੀ ਹੈ।
ਅੱਛਾ ਭਾਜੀ, ਇੱਕ ਹੋਰ ਵੀ ਇਹਦੇ 'ਚ, ਜੇ ਅਸਲ 'ਚ ਇਹ ਆਪਾਂ ਕਹਿੰਦੇ ਨੇ ਮੇਰਾ ਐਕਸੀਡੈਂਟ ਹੋਇਆ, ਮੈਂ ਜੇ ਕਿਤੇ ਸਪੋਜ਼ ਕਰੋ ਬੀ ਐਸ ਐਫ ਵਾਲਾ ਮੇਰਾ ਉਹ ਨਾ ਕਲੀਅਰ ਹੁੰਦਾ, ਉਸ ਤੋਂ ਪਹਿਲਾਂ ਵਾਲੀ ਜ਼ਿੰਦਗੀ ਮੇਰੀ ਦੇਖੇ, ਮੈਂ ਇੱਕ ਲੇਬਰੇ ਕਰਨੀ ਸੀ। ਮੇਰਾ ਐਕਸੀਡੈਂਟ ਹੋਇਆ, ਇਹਨੇ ਮੈਨੂੰ ਨਵੀਂ ਜ਼ਿੰਦਗੀ ਦਿੱਤੀ ਹੈ ਭਾਜੀ। ਮੈਨੂੰ ਹੁਣ ਬਹੁਤ ਦੁਨੀਆ ਜਾਣਦੀ ਹੈ ਭਾਜੀ, ਸਾਰੇ ਪਿਆਰ ਦਿੰਦੇ ਨੇ ਭਾਜੀ। ਇੱਥੇ ਕੋਈ ਅਸੀਂ ਟਰਾਇਲ ਰੱਖ ਲਈਏ, ਬਹੁਤ ਦੁਨੀਆ ਫੋਟੋ ਕਰਾ ਕੇ ਜਾਂਦੀ ਹੈ, ਬਹੁਤ ਪਿਆਰ ਮਿਲਦਾ ਭਾਜੀ। ਮੈਂ ਅਤੇ ਸਾਰੇ ਆਪਣੇ ਭਰਾ ਨੇ। ਚਲੋ ਕਹਿਣ ਦਾ ਮਤਲਬ ਇੱਕ ਆ ਭਾਜੀ ਮੇਰਾ ਵੀ ਇਹਦੇ 'ਚ ਮੈਨੂੰ ਐਂ ਜੇ ਲੱਗਿਆ ਵੀ ਹੁਣ ਆਪਾਂ ਮੋਟੀਵੇਸ਼ਨ ਆ, ਉਦੋਂ ਮੈਨੂੰ ਐਂ ਲੱਗਦਾ ਮੈਂ ਲੇਬਰ 'ਚ ਰਹਿ ਜਾਂਦਾ। ਇਹ ਬਾਂਹ ਨੇ ਮਤਲਬ ਮੈਨੂੰ ਇੱਕ ਅੱਗ ਅੱਡ ਲੁੱਕ ਦਿੱਤੀ ਦਿੱਤੀ ਹੈ।
ਨਵੀਂ ਜ਼ਿੰਦਗੀ ਦਿੱਤੀ ਹੈ।
ਮੈਂ ਇਹਦਾ ਰੋਸ ਨਹੀਂ ਕੀਤਾ ਕਦੇ। ਮੈਨੂੰ ਉਦੋਂ ਹੀ ਫੀਲ ਹੁੰਦਾ ਜਦੋਂ ਮੈਂ ਸ਼ੀਸ਼ੇ 'ਚ ਖੜ੍ਹਦਾ, ਮੇਰੇ ਬਾਂਹ ਨਹੀਂ। ਉਹ ਮੈਂ ਕਦੇ ਫੀਲ ਹੀ ਨਹੀਂ ਕੀਤਾ। ਮੈਂ ਇੱਕੀ ਸਾਲ ਵਾਲੇ, ਬਾਈ ਸਾਲ ਵਾਲੇ, ਅਠਾਰਾਂ ਸਾਲ ਵਾਲਿਆਂ ਦੇ ਵਰਕਆਊਟ ਬਰਾਬਰ ਲਾਉਣਾ, ਮੈਂ ਉਹ ਕਹਿੰਦਾ ਵੀ ਚਲੋ ਆਓ, ਹੈ ਨਾ। ਅਤੇ ਉਹ ਇਹੋ ਜਿਹਾ ਮਤਲਬ ਆਪਦੇ ਆਪ 'ਤੇ ਫੋਕਸ ਰੱਖੀਦਾ ਖਾਣ ਪੀਣ 'ਤੇ, ਨਸ਼ਿਆਂ ਤੋਂ ਬਚੇ ਹੋਏ ਹਾਂ, ਠੀਕ ਆ। ਇਹ ਨਹੀਂ ਹੈਗਾ ਵੀ ਕੁੱਲ ਮਿਲਾ ਕੇ ਉੱਥੇ ਕਹਿ ਤਾ ਕਿਸੇ ਨੇ ਵੀ ਲੈ ਲਾ ਕੇ ਦੇਖ ਲਾ, ਨਾ, ਉਹ ਮਤਲਬ ਨਹੀਂ ਹੈਗਾ। ਨਸ਼ਾ ਇੱਕ ਵੀ ਨਹੀਂ ਕੀਤਾ ਹਜੇ ਤੱਕ, ਕਰਨਾ ਵੀ ਨਹੀਂ ਹੈਗਾ ਭਾਜੀ, ਇਹ ਮਾੜੇ ਕੰਮ ਨੇ, ਹੈ ਨਾ। ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਸੁਨੇਹਾ ਵੀ ਆ ਵੀ ਯਾਰ ਬਚੋ ਇਹ ਕੰਮਾਂ ਤੋਂ ਯਾਰ। ਪੰਜਾਬ ਦਾ ਇਤਿਹਾਸ ਕੀ ਆ, ਆਪਾਂ ਸਾਰੇ ਧਰਮਾਂ ਬਾਰੇ ਪੜ੍ਹਿਆ, ਹੈ ਨਾ, ਅਤੇ ਪੰਜਾਬ ਦਾ ਇਤਿਹਾਸ ਵੀ ਪੜ੍ਹਿਆ, ਪੰਜਾਬ ਦੇ ਇਤਿਹਾਸ ਕਿੰਨੇ ਯੋਧੇ ਹੋਏ ਨੇ, ਹੈ ਨਾ, ਅਤੇ ਆਪਾਂ ਤਾਂ ਉਹਨਾਂ ਦੇ ਵਾਰਸ ਹਾਂ ਯਾਰ, ਹੈ ਨਾ। ਅਤੇ ਕੁੱਲ ਮਿਲਾ ਕੇ ਵੀ ਮੈਨੂੰ ਐਂ ਲੱਗਦਾ ਵੀ ਬੰਦੇ ਨੂੰ ਕੁੱਲ ਮਿਲਾ ਕੇ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ।
ਤਾਂ ਮਾਹੀ ਜੀ ਮੌਜੂਦ ਨੇ। ਮਾਹੀ ਜੀ, ਕਿਵੇਂ ਲੱਗਦਾ ਹੈ ਅਜਿਹੇ ਨੌਜਵਾਨ ਨੂੰ ਦੇਖ ਕੇ ਹੌਸਲੇ ਬੁਲੰਦ ਹੁੰਦੇ ਨੇ?
ਹਾਂਜੀ, ਮਨ ਨੂੰ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਪਵਿੱਤਰ ਵੀਰ ਜੀ ਨੂੰ ਉਰੇ ਗਰਾਊਂਡ 'ਚ ਦੇਖਦੇ ਹਾਂ, ਕਿਉਂਕਿ ਦੋ ਦਿਨ ਆ ਕੇ ਬੰਦਾ ਤੀਜੇ ਦਿਨ ਘਰ ਬੈਠ ਜਾਂਦਾ ਵੀ ਯਾਰ ਮੇਰੇ ਤੋਂ ਨਹੀਂ ਇਹ ਕੰਮ ਹੁੰਦਾ, ਕਿਉਂਕਿ ਸਾਰਿਆਂ ਦੇ ਬਾਹਾਂ ਸਾਰਾ ਕੁਝ ਸਹੀ ਸਲਾਮਤ ਹੁੰਦਾ। ਦੋ ਦਿਨ ਗੇੜੇ ਕੱਢ ਕੇ ਉਹਨਾਂ ਨੂੰ ਐਂ ਲੱਗਦਾ ਵੀ ਸਾਡੇ ਯਾਰ ਬਾਹਾਂ 'ਚ ਦਰਦ ਕਰਨ ਲੱਗ ਗਿਆ, ਘਰੇ ਜਾ ਕੇ ਬੈਠ ਜੀ। ਪਰ ਇਹਨਾਂ ਤੋਂ ਇੱਕ ਨਵੀਂ ਸਿੱਖਿਆ ਮਿਲਦੀ ਆ ਸਾਨੂੰ ਵੀ ਹਾਂਜੀ ਵੀ ਨਸ਼ਿਆਂ ਤੋਂ ਬਿਨਾਂ ਸਾਰੇ ਜਿੰਨੇ ਵੀ ਹੈਗੇ ਨੇ ਭਰਾ, ਉਹਨਾਂ ਨੂੰ ਨਸ਼ਿਆਂ ਤੋਂ ਬਚਾ ਕੇ ਰੱਖਦੇ ਨੇ। ਅਸੀਂ ਤਾਂ ਸਰਕਾਰ ਨੂੰ ਇਹੀ ਅਪੀਲ ਕਰਦੇ ਹਾਂ ਵੀ ਬਾਈ ਜੀ ਇਹ ਵੱਧ ਤੋਂ ਵੱਧ ਇਹਦੀ ਵੀਰ ਦੀ ਸਪੋਰਟ ਕਰੋ, ਕਿਉਂਕਿ ਨਸ਼ੇ ਬਚਾਉਣ ਵਾਲਾ ਇਨਸਾਨ ਕੋਈ ਕੋਈ ਹੁੰਦਾ, ਕਿਉਂਕਿ ਸਾਰੇ ਨਸ਼ੇ ਲਾਉਣ 'ਤੇ ਅੱਜ ਕੱਲ੍ਹ ਚੱਲ ਰਿਹਾ ਸਿਸਟਮ, ਉਹਨਾਂ ਤੋਂ ਬਚੋ। ਵੀ ਸਾਨੂੰ ਇਹ ਵੀਰ ਨੂੰ ਦੇਖ ਕੇ ਬਹੁਤ ਮਨ ਨੂੰ ਤਸੱਲੀ ਅਤੇ ਖੁਸ਼ੀ ਹੁੰਦੀ ਆ ਵੀ ਪਵਿੱਤਰ ਵਰਗੇ ਵੀਰ ਜੀ ਵੀ ਸਾਡੀ ਧਰਤੀ ਦੇ ਪੂਰੇ ਸੰਗਰੂਰ ਭਵਾਨੀਗੜ੍ਹ 'ਚ ਹੈਗੇ ਨੇ ਜੀ। ਹਾਂਜੀ, ਧੰਨਵਾਦ।
ਪਵਿੱਤਰ ਜੀ, ਲਾਸਟ ਵਾਰ ਲੋਕ ਦੇਖ ਕੇ ਗਾਲਾਂ ਵੀ ਕੱਢਣਗੇ, ਬਹੁਤ ਕੁਝ ਟਿੱਪਣੀਆਂ ਕਰਨਗੇ, ਕੁਝ ਕਹਿਣਾ ਚਾਹੋਗੇ?
ਹਾਂਜੀ ਹਾਂਜੀ ਇੱਕ ਨਾ ਜੀ ਮਤਲਬ ਇੱਕ ਨਾ ਜਿਵੇਂ ਆਪਾਂ ਸਿੱਖਾਂ ਚੋਂ ਮੈਂ ਥੋੜ੍ਹਾ ਜਿਹਾ ਦੱਸਣਾ ਚਾਹੁੰਦਾ ਵੀ ਦਸਤਾਰ ਸਜਾਓ ਯਾਰ ਸਾਰੇ ਜਾਣੇ, ਹੈ ਨਾ। ਮੈਸੇਜ ਇਹ ਆ ਮੇਰਾ ਲਾਸਟ। ਜਿਵੇਂ ਨਾ ਮੇਰਾ ਜਦੋਂ ਐਕਸੀਡੈਂਟ ਹੋਇਆ ਹੈ ਨਾ, ਉਸ ਤੋਂ ਪਹਿਲਾਂ ਮੈਂ ਪੱਗ ਬੰਨ੍ਹਦਾ ਹੁੰਦਾ ਸੀ, ਸਟਾਰਟਿੰਗ ਤੋਂ ਬੰਨ੍ਹਦਾ, ਅਤੇ ਜਦੋਂ ਮੇਰਾ ਐਕਸੀਡੈਂਟ ਹੋ ਗਿਆ ਉਦੋਂ ਮੈਂ ਭਾਅ ਜੀ ਮੈਂ ਨਾ ਪੱਗ ਨਹੀਂ ਬੰਨ੍ਹ ਪਾਇਆ ਨੌ ਸਾਲ, ਮੇਰੇ ਫੀਲ ਰਹੂ ਭਾਈ ਜੀ, ਮੈਂ ਹੁਣ ਤੱਕ ਪੱਗ ਨਹੀਂ ਬੰਨ੍ਹ ਪਾਇਆ ਸੀ। ਅਸੀਂ ਕੀ ਕਰਿਆ, ਅਸੀਂ ਇੱਥੇ ਮੇਰੇ ਇੱਥੇ ਨਾ ਮੁੰਡੇ ਕਹਿਣ ਲੱਗ ਗਏ ਸਟੂਡੈਂਟ, ਉਹ ਕਹਿੰਦੇ ਭਾਜੀ ਆਪਾਂ ਨਾ ਸਰਹੰਦ ਚਲੋ ਯਾਰ ਦੌੜ ਲਾ ਕੇ, ਵੀ ਸਾਰੇ ਜਾ ਰਹੇ ਨੇ, ਬਹੁਤ ਬੰਦੇ ਜਾ ਰਹੇ ਨੇ। ਮੈਂ ਕਿਹਾ ਯਾਰ ਬਣਾਓ ਸਰਕਲ ਇਹ ਵੀ, ਹੈ ਨਾ। ਅਸੀਂ ਕੋਈ ਵੀਡੀਓ ਪਾਤੀ ਸੋਸ਼ਲ ਮੀਡੀਆ 'ਤੇ ਵੀ ਜਿਹਨੇ ਜਿਹਨੇ ਜਾਣਾ ਯਾਰ ਵੀ ਸਾਡੇ ਨਾਲ ਚਲੋ ਭਰਾ ਸਾਰੇ, ਪਰ ਦਸਤਾਰ ਸਜਾ ਕੇ ਆਇਓ। ਅਤੇ ਮੈਂ ਨੌ ਸਾਲ ਹੋ ਗਏ ਤੇ ਪ ਮਤਲਬ ਪਰਨਾ ਪੱਗ ਬੰਨੀ ਨਹੀਂ, ਕਿਉਂਕਿ ਬਾਂਹ ਕਰਕੇ ਹੈ ਨਾ ਬੰਨ੍ਹ ਨਹੀਂ ਪਾਇਆ ਮੈਂ। ਅੱਛਾ, ਉਸ ਤੋਂ ਬਾਅਦ ਭਾਜੀ ਮੇਰੇ ਇੱਥੇ ਜਦੋਂ ਅਸੀਂ ਆ ਗਏ ਇੱਥੇ ਸਟਾ ਸਟਾਰਟਿੰਗ ਕੀਤੀ ਅਸੀਂ ਜਾਣ ਲਈ, ਅਤੇ ਇੱਥੇ ਸਾਡੇ ਇੱਕ ਸਾਗਰ ਭਾਜੀ ਨੇ, ਰਿਟਾਇਰ ਨੇ ਫੌਜ 'ਚੋਂ, ਉਹਨਾਂ ਨੇ ਇੱਥੇ ਪੱਗ ਬੰਨ੍ਹਤੀ। ਉਹ ਕਹਿੰਦੇ ਲੈ ਭਾਜੀ ਮੈਂ ਬੰਨ੍ਹ ਦਿੰਦਾ ਤੁਹਾਡੇ। ਉਹਨਾਂ ਨੇ ਬੰਨ੍ਹਤੀ ਅਤੇ ਅਸੀਂ ਜਾ ਰਹੇ ਹਾਂ ਦੌੜ ਲਾ ਕੇ, ਅਸੀਂ ਸਰਹੰਦ ਪਹੁੰਚ ਗਏ, ਉੱਥੇ ਇਸ਼ਨਾਨ ਕੀਤਾ ਅਤੇ ਬੜਾ ਵਧੀਆ ਲੱਗਿਆ। ਉੱਥੇ ਪਹੁੰਚ ਗਏ ਅਤੇ ਅਸੀਂ ਦੌੜ ਲਾ ਕੇ ਗਏ, ਉੱਥੇ ਅਸੀਂ ਇਸ਼ਨਾਨ ਕੀਤਾ। ਅਸਲ 'ਚ ਪਰਨਾ ਆਪਾਂ ਲਾ ਦਿੰਦੇ ਹਾਂ ਇਸ਼ਨਾਨ ਕਰਨ ਵੇਲੇ, ਹੈ ਨਾ। ਜੋ ਦੁਬਾਰੇ ਮੈਨੂੰ ਐਂ ਲੱਗਿਆ ਸੀ ਵੀ ਯਾਰ ਕੰਫਰਟੇਬਲ ਨਹੀਂ ਸੀ, ਮੈਂ ਸੋਚ ਰਿਹਾ ਸੀ ਵੀ ਮੈਂ ਤਾਂ ਯਾਰ ਬਹੁਤ ਐਂ ਬੰਨ੍ਹਦਾ ਹੁੰਦਾ ਸੀ, ਐਂ ਬੰਨ੍ਹਦਾ ਹੁੰਦਾ ਸੀ, ਮੈਂ ਸਾਰੀਆਂ ਪੱਗਾਂ ਬੰਨ੍ਹ ਲੈਂਦਾ ਸੀ। ਮੈਨੂੰ ਐਂ ਲੱਗਿਆ ਵੀ ਨਹੀਂ ਯਾਰ ਮੈਂ ਤਾਂ ਵੀ ਮਤਲਬ ਆਪ ਬੰਨੂ, ਹੈ ਨਾ, ਕੁੱਲ ਮਿਲਾ ਕੇ, ਅਤੇ ਮੈਂ ਆਪ ਬੰਨੀ, ਮੇਰੇ ਤੋਂ ਚਲੋ ਠੀਕ ਨਹੀਂ ਬੰਨੀ ਗਈ, ਪਰ ਭਾਜੀ ਆਹ ਪੱਗ ਨਾ ਮੈਂ ਅੱਜ ਆਪ ਬੰਨੀ ਹੋਈ ਆ, ਰੋਜ਼ ਮੈਂ ਆਪ ਬੰਨ੍ਹਦਾ ਹੁਣ, ਠੀਕ ਹੈ। ਅਤੇ ਆਪਾਂ ਪੰਜਾਬ ਦੇ ਵਸਨੀਕ ਹਾਂ ਅਤੇ ਨਾਲ ਨਾਲ ਆਪਾਂ ਸਿੱਖ ਹਾਂ, ਅਤੇ ਦਸਤਾਰ ਸਜਾਉਣੀ ਚਾਹੀਦੀ ਆ। ਚਲੋ ਕਈ ਬੰਦੇ ਕੁੱਲ ਮਿਲਾ ਕੇ ਊਂ ਤਾਂ ਮੈਨੂੰ ਲੱਗਦਾ ਅੰਮ੍ਰਿਤ ਛਕਣਾ ਚਾਹੀਦਾ, ਹੈ ਨਾ। ਚਲੋ ਜੇ ਨਹੀਂ ਤਾਂ ਦਸਤਾਰ ਜ਼ਰੂਰ ਜ਼ਰੂਰ ਯਾਰ ਸਜਾਓ, ਜੇ ਜ਼ਿਆਦਾ ਨਹੀਂ ਪ੍ਰੋਗਰਾਮਾਂ 'ਤੇ ਬੰਨ੍ਹ ਲਿਆ ਕਰੋ। ਜਦੋਂ ਪ੍ਰੋਗਰਾਮ 'ਤੇ ਜਾਂਦੇ ਹੋ ਨਾ, ਪਤਾ ਲੱਗੇ ਵੀ ਇਹ ਸਿੱਖਾਂ ਦਾ ਮੁੰਡਾ ਹੈ।
ਬਹੁਤ ਅ, ਵਧੀਆ ਲੱਗਿਆ ਹੋਣਾ ਤੁਹਾਨੂੰ ਵੀ ਦੇਖ ਕੇ। ਅਜਿਹੀ ਸੋਚ ਦੇ ਮਾਲਿਕ ਬਹੁਤ ਘੱਟ ਨਜ਼ਰ ਆਉਂਦੇ ਨੇ। ਇਹ ਉਹ ਪਵਿੱਤਰ ਨੇ, ਹਜ਼ਾਰਾਂ ਹੀ ਨੌਜਵਾਨਾਂ ਨੂੰ ਫੌਜ ਦੇ ਵਿੱਚ, ਪੁਲਿਸ ਦੇ ਵਿੱਚ ਜਿਹੜੇ ਭਰਤੀ ਕਰਵਾ ਗਏ ਨੇ। ਆਪਦਾ ਤਾਂ ਸੁਪਨਾ ਸੀ ਪਰ ਕਦੇ ਹੌਸਲਾ ਨਹੀਂ ਹਾਰਿਆ। ਤਰਸ ਖਾਣ ਵਾਲਿਆਂ ਲਈ ਤਾਂ ਇਹ ਮਿਸਾਲ ਨੇ ਕਿ ਜਿਹੜੇ ਵੀ ਤਰਸ ਖਾਂਦੇ ਨੇ ਜਾਂ ਖਵਾਉਣ ਦੇ ਲਈ ਅ, ਅਗਲੇ ਨੂੰ ਫੀਲ ਕਰਾਉਂਦੇ ਨੇ ਕਿ ਤੁਸੀਂ ਇਦਾਂ ਦੇ ਹੋ, ਤਾਂ ਉਹਨਾਂ ਲਈ ਵੀ ਇੱਕ ਮਿਸਾਲ ਜਿਹੜੀ ਕਾਇਮ ਕਰਕੇ ਪਵਿੱਤਰ ਸਾਹਮਣੇ ਆਏ ਨੇ। Malwa mv tv ਦੇ ਲਈ ਸੰਗਰੂਰ ਤੋਂ ਰਸ਼ਪਿੰਦਰ ਸਿੰਘ ਦੀ ਰਿਪੋਰਟ। ਧੰਨਵਾਦ।